ਪੰਜਾਬ ਅੱਜ Jaitu ਦੀ ਧਰਤੀ ਤੇ inqlab rally ਕਰਨ ਜਾ ਰਹੀ ਹੈ। ਇਸ ਰੈਲੀ ਦੇ ਵਿੱਚ ਇਕੱਤਰ ਹੋਏ ਸਮੂਹ ਵਰਕਰ ਸਾਹਿਬਾਨ ਤੇ Jaitu ਹਲਕੇ ਦੇ ਉਮੀਦਵਾਰ ਮਾਸਟਰ ਬਲਦੇਵ ਸਿੰਘ ਜੀ, ਆਓ ਸਾਰੇ ਰਲ ਕੇ ਕਲਗੀਧਰ ਦਸ਼ਮੇਸ਼ ਪਿਤਾ ਦੇ ਵੱਲੋਂ ਬਖਸ਼ਿਆ ਗਿਆ ਫਤਿਹ ਦਾ ਨਾਅਰਾ ਬੁਲੰਦ ਕਰਕੇ ਸਾਰੇ ਇੱਕੋ ਆਵਾਜ਼ ਵਿੱਚ ਗੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵਰਕਰ ਵੀਰਾਂ ਦਾ ਇੱਥੇ ਆਉਣ ਤੇ ਮੈਂ ਰੋਮ ਰੋਮ ਰਿਣੀ ਹੈ ਕਿ ਤੁਸੀਂ ਏਕਤਾ ਵਿਖਾਈ ਹੈ, ਨਹੀਂ ਤਾਂ ਟੀਵੀ ਚੈਨਲਾਂ ਤੇ ਜਾਂ ਹੋਰ ਕਈ ਇਹੋ ਜਿਹੇ ਅਖਬਾਰ ਆ ਜਾਂ ਚੈਨਲ ਹੈ ਆਪਣਾ ਭੰਡੀ ਪ੍ਰਚਾਰ ਕਰ ਰਹੇ ਹੈ ਵੀ ਆਮ ਆਦਮੀ ਪਾਰਟੀ ਪਾਟ ਗਈ, ਜਾਂ ਜਿਵੇਂ ਪਹਿਲਾਂ ਪੰਜਾਹ ਸਾਲ ਆਪਣਾ ਹੀ ਰਾਜ ਹੁੰਦਾ ਹੈ, ਉਹ ਐਂ ਸ਼ੋਅ ਕਰੀ ਜਾਂਦੇ ਵੀ ਆਮ ਆਦਮੀ ਪਾਰਟੀ ਨੇ ਕੀਤਾ ਹੀ ਕੁਛ ਨਹੀਂਗਾ, ਆਮ ਆਦਮੀ ਪਾਰਟੀ ਵਾਲੇ ਤਾਂ ਐਂ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਫੋਕਸ ਕਰ ਰਹੇ ਆਪਾਂ ਨੂੰ। ਹਾਲਾਂਕਿ ਪਿਛਲੇ ਨੌਂ ਸਾਲਾਂ 'ਚ ਅਕਾਲੀ ਦਲ ਦਾ ਰਾਜ ਰਿਹਾ ਤੇ ਉਦੋਂ ਪਹਿਲਾਂ ਪੰਜ ਸਾਲ cat. Amrinder Singh ਤੇ ਪੰਜ ਸਾਲ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਤੇ ਬੀਜੇਪੀ ਦਾ ਰਾਜ ਰਿਹਾ ਹੈ। ਵੀਰੋ, ਹੁਣ ਇਹਨਾਂ ਦੀਆਂ ਪੋਲਾਂ ਖੋਲੀਆਂ ਜਾ ਰਹੀਆਂ ਨੇ, ਇਹਨਾਂ ਇਹ ਤੰਗ ਆਏ ਪਏ ਆ ਤੇ ਇਹਨਾਂ ਦਾ ਇੱਕੋ ਇੱਕ ਨਿਸ਼ਾਨਾ ਕਾਂਗਰਸ ਹੋਈ ਜਾਂ ਅਕਾਲੀ ਦਲ ਵੀ, ਨਿਸ਼ਾਨਾ ਕੀ ਲਾਉਣਾ ਹੈ? ਸਿਰਫ ਆਮ ਆਦਮੀ ਪਾਰਟੀ ਨੂੰ ਸਿੱਟਣਾ ਹੈ। ਉਹ ਜਿਹੜਾ ਇਹਨਾਂ ਦੇ ਪੋਤੜੇ ਫਰੋਲਦੇ ਆ, ਸਾਰੇ ਦੁਖੀ ਹੋਏ ਪਏ ਆ। ਹੁਣ ਇਹਨਾਂ ਦੇ ਵਿਕਾਸ ਨਾਲ ਜੁੜਿਆ ਹੋਇਆ ਇੱਕ ਮੇਰੇ ਪਿੰਡ ਨਾਲ ਸੰਬੰਧਿਤ ਆ, ਉਹੀ ਸਾਰੇ ਪਿੰਡਾਂ ਦਾ ਹਾਲ ਹੈ। ਮੈਂ ਇੱਕ ਛੋਟਾ ਜਿਹਾ ਗੀਤ ਲਿਖਿਆ, ਜ਼ਰੂਰ ਤੁਹਾਨੂੰ ਚੰਗਾ ਲੱਗੂਗਾ ਲੱਗੂਗਾ ਤੁਸੀਂ ਉਹਨੂੰ ਜ਼ਰੂਰ ਸਹਿਯੋਗ ਦੇਣਾ, ਵਧੀਆ ਲੱਗੇ ਤਾਂ ਤਾੜੀ ਲਾ ਦਿਓ। ਚੰਡੀਗੜ੍ਹ ਨਾਲ ਕੰਪੇਅਰ ਕੀਤਾ ਗਿਆ ਹੈ। ਪਿਛਲੇ ਉਣੱਤਰ ਸਾਲਾਂ ਦੇ ਵਿੱਚ ਇਹਨਾਂ ਨੇ ਚੰਡੀਗੜ੍ਹ ਨੂੰ ਕਿੰਨਾ ਵਧੀਆ ਬਣਾਇਆ ਤੇ ਉਣੱਤਰ ਸਾਲਾਂ ਦੇ ਵਿੱਚ ਇੱਕ ਇੱਕ ਪਿੰਡ ਦਾ ਵਿਕਾਸ ਨਹੀਂ ਕਰ ਸਕੇ। ਹਜੇ ਤੱਕ ਵੀ ਨਾਲੀਆਂ ਗਲੀਆਂ ਵਾਸਤੇ ਗ੍ਰਾਂਟਾਂ ਤੁਰੀਆਂ ਫਿਰਦੀਆਂ। ਸੁਣੋ ਜੀ ਗੌਰ ਨਾਲ। ਚੰਡੀਗੜ੍ਹ ਸੋਹਣੀਆਂ ਸੜਕਾਂ, ਸੜਕਾਂ ਨਾਲ ਫੁੱਲ ਬੂਟੇ ਨੇ। ਚੰਡੀਗੜ੍ਹ ਚੌੜੀਆਂ ਸੜਕਾਂ, ਸੜਕਾਂ ਨਾਲ ਫੁੱਲ ਬੂਟੇ ਨੇ। ਪਰ ਮੇਰੇ ਪਿੰਡ ਦੀਆਂ ਟੁੱਟੀਆਂ ਸੜਕਾਂ, ਸੜਕਾਂ ਦੇ ਵਿੱਚ ਟੋਏ ਤੇ ਗਰਕ ਬੜੇ ਨੇ। ਚੰਡੀਗੜ੍ਹ ਤੇ ਮੇਰੇ ਪਿੰਡ ਵਿੱਚ ਫਰਕ ਬੜੇ ਨੇ, ਹਾਂ ਫਰਕ ਬੜੇ ਨੇ। ਚੰਡੀਗੜ੍ਹ ਅਵਾਰਾ ਡੰਗਰਾਂ ਤੇ ਰੋਕਾਂ ਨੇ, ਚੰਡੀਗੜ੍ਹ ਅਵਾਰਾ ਪਸ਼ੂਆਂ ਤੇ ਰੋਕਾਂ ਨੇ।